ਵਿਆਹੀ ਹੋਈ ਕੁੜੀ ਨੂੰ ਪੈਸੇ ਵਿਆਜ ਤੇ ਦੇ ਕੇ ਵਿਅਕਤੀ 3 ਸਾਲ ਤੱਕ ਕਰਦਾ ਰਿਹਾ ਉਸ ਦੇ ਨਾਲ ਇਹ ਕੰਮ। ਹੁਣ ਲੜਕੀ ਦੀਆਂ ਫੋਟੋਆਂ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਦੀਆਂ ਦੇ ਰਿਹਾ ਧਮਕੀਆਂ। ਇਹ ਵੀਡੀਓ ਦੇਖਣ ਤੋਂ ਬਾਅਦ ਕਿਸੇ ਤੋਂ ਵਿਆਜ ਤੇ ਪੈਸੇ ਚੱਕਣ ਤੋਂ ਪਹਿਲਾਂ ਤੁਸੀਂ 100 ਵਾਰ ਸੋਚੋਗੇ। ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਵਿਆਹੀ ਹੋਈ ਕੁੜੀ ਦੁਆਰਾ ਇੱਕ ਕਾਲੂ ਨਾਮ ਦੇ ਵਿਅਕਤੀ ਦੇ ਉੱਤੇ ਜਿਹੜੇ ਇਲਜ਼ਾਮ ਲਗਾਏ ਗਏ ਨੇ ਕਿ ਅੱਜ ਤੋਂ 3 ਸਾਲ ਪਹਿਲਾਂ ਮੈਂ ਉਸ ਦੇ ਕੋਲੋਂ ਵਿਆਜ ਦੇ ਉੱਤੇ 30,000 ਰੁਪਇਆ ਚੱਕਿਆ ਸੀ, ਤਾਂ ਉਹ ਪੈਸੇ ਵਾਪਸ ਕਰ ਦੇਣ ਦੇ ਬਾਵਜੂਦ ਵੀ ਇਹ ਮੈਨੂੰ ਡਰਾਉਂਦਾ ਧਮਕਾਉਂਦਾ ਰਿਹਾ, ਬੰਦੂਕ ਦੀ ਨੋਕ ਤੇ ਇਸ ਦੁਆਰਾ ਮੇਰੇ ਨਾਲ ਗਲਤ ਕੰਮ ਕੀਤਾ ਗਿਆ। ਤਾਂ ਗੰਭੀਰ ਇਲਜ਼ਾਮ ਨੇ ਜਿਹੜੇ ਉਹ ਲੜਕੀ ਦੁਆਰਾ ਲਗਾਏ ਗਏ ਨੇ। ਦੱਸ ਦਈਏ ਕਿ ਲੜਕਾ ਤੇ ਲੜਕੀ ਦੋਵੇਂ ਵਿਆਹੇ ਹੋਏ ਨੇ। ਤਾਂ ਉਸ ਲੜਕੇ ਦੀ ਘਰਵਾਲੀ ਵੀ ਜਿਹੜੀ ਮੀਡੀਆ ਦੇ ਸਾਹਮਣੇ ਆਈ ਹੈ, ਉਸ ਦੁਆਰਾ ਲੜਕੀ ਦੇ ਉੱਤੇ ਹੀ ਇਲਜ਼ਾਮ ਲਗਾਏ ਗਏ ਨੇ। ਉਸ ਦਾ ਕਹਿਣਾ ਹੈ ਕਿ ਇਹ ਹੀ ਮੇਰੇ ਪਤੀ ਦੇ ਪਿੱਛੇ ਪਈ ਹੋਈ ਸੀ ਤੇ ਮੇਰੇ ਪਤੀ ਨੇ ਇਸ ਦੇ ਕੋਲੋਂ ਪੈਸੇ ਲੈਣੇ ਨੇ। ਤਾਂ ਕੀ ਕਹਿਣਾ ਦੋਵੇਂ ਧਿਰਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ, ਤੇ ਕੀ ਕਹਿਣਾ ਪੁਲਿਸ ਪ੍ਰਸ਼ਾਸਨ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕੀ ਨਾਮ ਹੈ ਤੁਹਾਡਾ?
ਜਸਪ੍ਰੀਤ।
ਹਾਂ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੋਈ ਹੈ, ਮੇਰੇ ਘਰ ਵਾਲੇ ਦਾ ਯਾਰ ਸੀ ਤੇ ਇਹਦੇ ਕੋਲ 30,000 ਰੁਪਇਆ ਵਿਆਜੀ ਲਿਆ ਸੀ। 3000 ਰੁਪਇਆ ਵਿਆਜ ਕਟਾ ਕੇ ਰਕਮ ਵਰਤਣ ਨੂੰ ਲਈ ਸੀ। 2-3 ਮਹੀਨੇ ਵਰਤੀ। ਇਹ ਮੇਰੇ ਘਰ ਆਉਂਦਾ ਰਿਹਾ। ਜਦੋਂ ਇੱਕ ਦੋ ਵਾਰੀ ਵਿਆਜ ਲੇਟ ਹੋਇਆ ਨਾ, ਇਹ ਮੈਨੂੰ ਕਹਿੰਦਾ ਮੇਰੀ ਮਾੜੀ ਨਿਗਾਹ ਵਾ ਤੇਰੇ ਤੇ, ਤੇ ਇਸ ਕਰਕੇ ਮੇਰੇ ਨਾਲ ਗਲਤ ਹੋ। ਮੈਂ ਕਿਹਾ ਮੈਂ ਨਹੀਂ ਹੋਣਾ। ਉਸ ਤੋਂ ਬਾਅਦ ਮੈਂ ਪੈਸੇ ਮੋੜਤੇ ਆ, ਤਦ ਵੀ ਇਹਨੇ ਮੇਰਾ ਖਹਿੜਾ ਨਹੀਂ ਛੱਡਿਆ। ਮੇਰੇ ਬੰਦੂਕ ਰੱਖ ਕੇ ਮੱਥੇ 'ਤੇ ਤੇ ਮੇਰੇ ਨਾਲ ਗਲਤ ਕੰਮ ਕਰਦਾ ਰਿਹਾ ਵਾ। ਮੇਰੀਆਂ ਵੀਡੀਓ ਬਣਾਈਆਂ ਵਾ, ਫੋਟੋਆਂ ਵੀ ਗਲਤ ਖਿੱਚੀਆਂ ਵਾ। ਤੇ ਜਦੋਂ ਮਤਲਬ ਮੈਂ ਨਹੀਂ ਸੀ ਖਿਚਾਉਂਦੀ, ਮਾਰਦਾ ਹੁੰਦਾ ਸੀ ਕਿ ਤੂੰ ਇੱਦਾਂ ਸਮਾਈਲ ਕਰ, ਇੱਦਾਂ ਕਰ, ਫਿਰ ਨਾ ਕਹੀਂ ਤੇਰੇ ਬੱਚੇ ਮਾਰ ਦਾਂਗਾ। ਮੇਰਾ ਨੁਕਸਾਨ ਕੀਤਾ ਇਹਨੇ ਬਹੁਤ ਵਾਰੀ ਤੇ ਇਹਨੇ ਮੇਰੀਆਂ ਫੋਟੋਆਂ ਵਾਇਰਲ ਕਰਤੀਆਂ ਵਾ।
ਤੁਸੀਂ ਕਿੱਥੇ ਰਹਿੰਦੇ ਹੋ? ਕੀ ਨਾਮ ਸੀ ਇਹਦਾ? ਇਹ ਕਿੱਥੇ ਰਹਿੰਦਾ?
ਇਹਦਾ ਨਾਮ ਕਾਲੂ ਆ, ਪੱਕਾ ਨਾਂ ਰਮਨ ਦੋਸਾਂਝ ਆ। ਇਹ ਉੱਥੇ ਰਹਿੰਦਾ ਮਜੀਠਾ ਰੋਡ।
ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਸੁਲਤਾਨਵਿੰਡ ਰੋਡ।
ਹਾਂਜੀ, ਸ਼ੁਰੂਆਤ ਕਿਵੇਂ?
ਗੁਰੂ ਨਾਮ ਨਗਰ।
ਤੁਸੀਂ ਪੈਸੇ ਲਏ ਸੀ ਇਹਨਾਂ ਤੋਂ?
ਹਾਂਜੀ, ਪੈਸੇ ਲਏ ਸੀ।
ਤੇ ਤੁਹਾਡੇ ਘਰ ਵਾਲੇ ਰੋਕਿਆ ਨਹੀਂ ਕਦੇ ਤੁਹਾਨੂੰ ਵੀ ਤੁਹਾਨੂੰ ਕਿਉਂ ਲੈ ਕੇ ਜਾ ਰਹੇ?
ਮੇਰਾ ਛੋਟਾ ਬੇਟਾ ਨਹੀਂ ਸੀ ਠੀਕ ਤੇ ਇਸ ਲਈ ਵਿਆਜੀ ਲਏ ਸੀ ਤੇ ਪੈਸੇ ਵੀ ਇਹਨੂੰ ਮੋੜ ਤੇ। ਉਸ ਤੋਂ ਬਾਅਦ ਮੈਨੂੰ ਇੱਦਾਂ ਪੈਸੇ ਖਾਂਦਾ ਰਿਹਾ ਮੇਰੇ ਕੋਲ।
ਜੀ।
ਮੈਨੂੰ ਅੱਜ 40,000 ਦੇ, ਨਹੀਂ ਤੇ ਮੈਂ ਫੋਟੋਆਂ ਵਾਇਰਲ ਕਰ ਦੇਣੀਆਂ। ਮੈਂ ਦਿੰਦੀ ਰਹੀ ਪੈਸੇ ਉੱਦਾਂ ਹੀ ਲੈ ਲੈ।
ਤੁਹਾਨੂੰ ਕਿੱਥੇ ਲੈ ਕੇ ਜਾਂਦਾ ਰਿਹਾ ਇਹ?
ਇਹ ਮੈਨੂੰ ਇੱਧਰ ਬਟਾਲਾ ਰੋਡ।
ਹੋਟਲ ਰੋਜ਼ ਜਾਂਦੇ ਰਹੇ ਤੁਹਾਨੂੰ?
ਹਾਂਜੀ।
ਤੇ ਤੁਹਾਡੀ ਕੋਈ ਫੋਟੋ ਫਾਟੋ ਕਿਹਨੇ ਖਿੱਚੀ ਹੋਣੀ?
ਹਾਂਜੀ, ਖਿੱਚੀਆਂ ਇਹਨੇ।
ਤੇ ਕੀ ਹੁਣ ਕੀ ਕਹਿੰਦਾ, ਫੋਟੋ ਵਾਇਰਲ ਕਰਨੀ ਹੈ?
ਹਾਂਜੀ, ਮੁਲਾਜ਼ਮਾਂ ਦੇ ਸਾਹਮਣੇ ਵੀ ਕਹਿੰਦਾ ਆ ਮੈਂ ਵਾਇਰਲ ਕਰਨੀਆਂ ਹੀ ਕਰਨੀਆਂ ਵਾ। ਜਦੋਂ ਮੁਲਾਜ਼ਮ ਮੈਨੂੰ ਫੜ ਕੇ ਲੈ ਕੇ ਆਏ ਆ, ਇਹ ਉਹਨਾਂ ਨੂੰ ਆਂਦਾ ਪਾਸਵਰਡ ਲਿਖੋ, ਚਲੋ ਪਾਓ ਇਹਦੀਆਂ ਫੋਟੋਆਂ ਹੋਰ ਵਾਇਰਲ ਕਰੋ।
ਤੇ ਜਦੋਂ ਤੁਹਾਨੂੰ ਪਹਿਲੀ ਵਾਰ ਲੈ ਗਿਆ, ਤੁਸੀਂ ਵਿਰੋਧ ਨਹੀਂ ਕੀਤਾ?
ਮੈਂ ਇਹਨੂੰ ਕਹਿੰਦੀ ਰਹੀ ਹਾਂ, ਬੜਾ ਕੁਛ ਕਿਹਾ ਇਹਨੂੰ, ਪਰ ਨਹੀਂ। ਇਹ ਪਿਸਟਲ ਦੇ ਅੱਗੇ ਕਿਹਦਾ ਜ਼ੋਰ ਜੋ ਦੱਸੋ ਮੈਨੂੰ, ਪਿਸਟਲ ਅੱਗੇ ਕਿਹਦਾ ਜ਼ੋਰ ਆ?
ਤੇ ਤੁਸੀਂ ਫਿਰ ਦਰਖਾਸਤ ਦਿੱਤੀ? ਹੁਣ ਕਦੋਂ ਦਿੱਤੀ?
ਹਾਂਜੀ, ਅੱਜ 4 ਦਿਨ ਹੋ ਗਏ ਆ। ਦਰਖਾਸਤ ਇੱਦਾਂ ਦਿੱਤੀ ਸੀ, ਇਹ ਤੰਗ ਨਹੀਂ ਕਰਨੋਂ ਹਟਦਾ। ਫਿਰ ਫੋਟੋਆਂ ਸੈਂਡ ਕਰਦਾ ਸੀ ਮੈਨੂੰ, ਕਹਿੰਦਾ ਸੀ ਆਹ ਵੇ ਫੋਟੋਆਂ ਥੱਲੇ ਆ, ਮੈਂ ਤੈਨੂੰ ਖੜਨਾ। ਮੈਂ ਕਿਹਾ ਮੈਂ ਨਹੀਂ ਜਾਣਾ, ਕਿਉਂਕਿ ਪਹਿਲਾਂ ਹੀ ਨਬਜ਼ਾਂ ਵੱਢੀਆਂ ਆ ਦੇਖੋ ਇਹਦੇ ਕਰਕੇ ਹੀ। ਇਹ ਮੈਨੂੰ ਜ਼ਬਰਦਸਤੀ ਖੜਦਾ ਸੀਗਾ। ਮੈਂ ਕਿਹਾ ਹੁਣ ਮੈਂ ਟੋਰਚਿੰਗ ਨਹੀਂ ਸਹਿਣੀ। ਫਿਰ ਇਹਨੇ ਦਰਗਾਹ 'ਤੇ ਜਾ ਕੇ ਸਹੁੰ ਖਾਧੀ ਕਿ ਠੀਕ ਆ, ਮੈਂ ਅੱਜ ਤੋਂ ਬਾਅਦ ਤੰਗ ਨਹੀਂ ਕਰੂੰਗਾ, ਪਰ ਮੈਂ ਪੈਸੇ ਵਸੂਲ ਕਰੂੰਗਾ। ਇਹਨੇ ਮੇਰੇ ਕੋਲ ਬੜੇ ਪੈਸੇ ਖਾ ਲਏ ਆ, ਜਿੰਨਾ ਕੋਲ ਖਾਧੇ ਆ ਉਹ ਵੀ ਮੇਰੇ ਕੋਲ ਸਬੂਤ ਹੈਗੇ, ਜਿਹੜੇ ਇਹਨੂੰ ਗੂਗਲ ਪੇ ਕੀਤੇ ਉਹ ਵੀ ਹੈਗੇ। ਇਹਦੇ ਘਰ ਦੀ ਦਾ ਅਕਾਊਂਟ ਚੈੱਕ ਕੀਤਾ ਜਾਵੇ, ਉੱਥੇ ਸੈਂਡ ਕਰਦੇ ਇਹ ਪੈਸੇ, ਉੱਥੇ ਜਮ੍ਹਾਂ ਕਰਾਉਂਦੇ ਆ ਕਾਲਾ ਮਾਲਾ ਚੌਂਕ ਉੱਥੇ।
ਤੇ ਹੁਣ ਕਦੋਂ ਫੜ ਕੇ ਲਿਆਏ ਇਹਨੂੰ?
ਇਹਨੂੰ ਬਸ ਲਿਆਂਦਾ ਇੱਕ ਘੰਟਾ ਹੋਇਆ ਫੜ ਕੇ ਲਿਆਂਦਾ ਵਾ।
ਤੇ ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਮੈਂ ਪਰਚਾ ਚਾਹੁੰਦੀ ਇਹਦੇ 'ਤੇ, ਕਿਉਂਕਿ ਮੇਰੀ ਤੇ ਇੱਜ਼ਤ ਇਹਨੇ ਰਹਿਣ ਨਹੀਂ ਦਿੱਤੀ, ਸਾਰੇ ਬੰਨੇ ਤੇ ਇਹਨੇ ਫੋਟੋਆਂ ਪਾਤੀਆਂ ਮੇਰੀਆਂ।
ਹੂੰ।
ਇਸ ਕਰਕੇ ਮੈਨੂੰ ਇਨਸਾਫ ਚਾਹੀਦਾ।
ਮੈਂ ਨਰਿੰਦਰ ਕੌਰ, wife ਆਫ ਰਮਨਦੀਪ ਸਿੰਘ।
ਹਾਂ, ਕੀ ਗੱਲਬਾਤ ਹੋਈ ਹੈ? ਹਾਂਜੀ।
ਗੱਲਬਾਤ ਇਸ ਤਰ੍ਹਾਂ ਹੈ ਕਿ ਇਹ ਕੋਮਲ ਨਾਮ ਦੀ ਜਿਹੜੀ ਲੇਡੀਜ਼ ਹੈਗੀ ਹੈ, ਇਹ ਮੇਰੇ ਹਸਬੈਂਡ ਰਮਨਦੀਪ ਦੇ ਨਾਲ ਉਫ ਕਾਲੂ ਦੇ ਨਾਲ ਤਾਸ਼ ਖੇਡਦੀ ਰਹੀ ਆ। 3 ਸਾਲ ਤੋਂ ਇਹ ਤਾਸ਼ ਖੇਡਦੀ ਰਹੀ ਹੈ, ਇਹਨਾਂ 3 ਸਾਲ ਤੋਂ ਰਿਲੇਸ਼ਨ ਰਹੇ ਆ। ਹੁਣ ਮੈਨੂੰ ਇੰਨਾ ਨਹੀਂ ਪਤਾ ਵੀ ਕੀ ਗੱਲ ਕੀ ਬਾਤ ਇਹਨਾਂ ਦੋਨਾਂ ਦੇ ਵਿੱਚ। ਹੁਣ ਇਹਨਾਂ ਨੇ ਇਹਦੇ ਕੋਲੋਂ ਲੈਣੇ ਆ ਪੈਸੇ ਮੇਰੇ ਹਸਬੈਂਡ ਨੇ, ਠੀਕ ਹੈ। ਇਹ ਉਹਦੇ ਨਾਲ ਪਹਿਲਾਂ ਘੁੰਮਣ ਫਿਰਨ ਜਾਂਦੀ ਆਉਂਦੀ ਰਹੀ ਆ, ਫੋਟੋਆਂ ਫੂਟੋਆਂ ਇਹਦੇ ਕੋਲ ਹੈਗੀਆਂ ਵਾ। ਇਹ ਮੇਰੇ ਹਸਬੈਂਡ ਨੂੰ ਟੌਰਚਰ ਕਰਦੀ ਪਈ ਆਪਣੀਆਂ ਫੋਟੋਆਂ ਵਿਖਾ ਕੇ ਕਿ ਆਹ ਵੇਖ ਤੇਰੇ ਨਾਲ ਮੇਰੀਆਂ ਫੋਟੋਆਂ ਵਾਂ, ਮੈਂ ਤੇਰੇ ਘਰਦਿਆਂ ਨੂੰ ਦੱਸਾਂਗੀ ਵੀ ਇਹ ਮੇਰੇ ਨਾਲ ਇੱਦਾਂ ਕਰਦਾ ਤੇ ਮੈਂ ਮਤਲਬ ਵੀ ਤੈਨੂੰ ਬਲੈਕਮੇਲ ਕਰਦੀ ਪਈ ਆ, ਠੀਕ ਹੈ। ਤੇ ਹੁਣ ਮਤਲਬ ਵੀ ਗੱਲ ਇਸ ਤਰ੍ਹਾਂ ਹੈ ਕਿ ਕਰ ਕਰਕੇ ਇਹਨੇ ਫੋਟੋਆਂ ਖਿਚਾਈਆਂ ਏ। ਇਹ ਕਹਿੰਦੀ ਮੇਰੇ ਸਿਰ 'ਤੇ ਗੰਨ ਰੱਖ ਕੇ ਫੋਟੋਆਂ ਖਿੱਚੀਆਂ। ਇਹਦੀਆਂ ਫੋਟੋਆਂ ਵੇਖੀਆਂ ਜਾਣ ਇਸ ਦੇ ਫੋਨ ਦੇ ਵਿੱਚੋਂ ਵੀ ਇਹ ਇਹਨੂੰ ਡਰਾ ਧਮਕਾ ਕੇ ਫੋਟੋਆਂ ਖਿੱਚੀਆਂ ਗਈਆਂ ਨੇ ਇਹਦੀਆਂ। ਵੇਖੋ, ਜਿਹਨੂੰ ਡਰਾ ਧਮਕਾ ਕੇ ਫੋਟੋਆਂ ਜਿਹੜੇ ਖਿੱਚਦੇ ਆ, ਉਹਨਾਂ ਦੇ ਫੇਸ 'ਤੇ ਇਸ ਤਰ੍ਹਾਂ ਸਮਾਈਲ ਨਹੀਂ ਹੁੰਦੀ ਹੈਗੀ। ਇਹਦੇ ਫੇਸ ਦੇ ਉੱਪਰ ਵੇਖੋ ਕਿਸ ਤਰ੍ਹਾਂ ਸਮਾਈਲ ਹੈ। ਇਹ ਖੁਦ ਇਹਨੇ ਆਪ ਫੋਟੋਆਂ ਖਿੱਚੀਆਂ ਹੋਈਆਂ ਨੇ, ਉਸ ਦੇ ਨਾਲ ਖਿਚਾਈਆਂ ਨੇ ਉਫ ਰਮਨਦੀਪ ਕਾਲੂ ਦੇ ਨਾਲ। ਇਹ 3 ਸਾਲ ਤੋਂ ਉਹਨਾਂ ਨਾਲ ਤਾਸ਼ ਤੂਸ਼ ਖੇਡਦੀ, ਉਸ ਮਾਮਲੇ ਦੇ ਵਿੱਚ ਇਹ ਗੱਲਬਾਤ ਹੈ ਤੇ ਮੇਰੇ ਹਸਬੈਂਡ ਨੂੰ ਇਹ ਬਲੈਕਮੇਲ ਕਰਦੀ ਪਈ ਹੈ, ਜੋ ਕਿ ਉਹ ਦੋਸ਼ੀ ਨਹੀਂ ਹੈਗੇ, ਦੋਸ਼ੀ ਇਹ ਖੁਦ ਆਪ ਹੈਗੀ ਹੈ। ਇਲਜ਼ਾਮ ਮੇਰੇ ਹਸਬੈਂਡ ਤੇ ਲਾਉਂਦੀ ਪਈ ਹੈ। ਤਿੰਨ ਚਾਰ ਵਾਰੀ ਇਹ ਮੇਰੇ ਘਰ ਵੀ ਆਈ ਹੈ, ਤਿੰਨ ਚਾਰ ਵਾਰੀ ਇਹਨੂੰ ਮੈਂ ਭਜਾਇਆ ਵੀ ਆ। ਬਿਨ ਮਤਲਬ ਤੋਂ ਫੋਨ ਸਵੇਰੇ ਸ਼ਾਮੀ ਇਹ ਮੇਰੇ ਹਸਬੈਂਡ ਨੂੰ ਕਰਦੀ ਆ ਕਿ ਮੈਨੂੰ ਮਿਲ ਤਾਸ਼ ਖੇਡਣ ਵਾਸਤੇ, ਮੈਨੂੰ ਉਹਨੂੰ ਸੱਦਦੀ ਏ, ਆਪ ਬੁਲਾਉਂਦੀ ਉਹਨੂੰ।
ਪਿਛਲੇ 3 ਸਾਲਾਂ ਤੋਂ ਰਿਲੇਸ਼ਨ ਦੇ ਵਿੱਚ ਹੈਗੇ ਸੀ, ਤੁਹਾਨੂੰ ਖੁਦ ਪਤਾ ਸੀ ਇਸ ਗੱਲ, ਤੁਸੀਂ ਵਿਰੋਧ ਨਹੀਂ ਕੀਤਾ?
ਨਹੀਂ ਸਰ, ਮੈਂ ਵਿਰੋਧ ਕਰਦੀ ਸੀਗੀ। ਇਹ ਜੇ ਲੇਡੀਜ਼ ਮੈਨੂੰ ਜਦੋਂ ਫੋਨ ਇਸ ਲੇਡੀਜ਼ ਆਉਂਦਾ, ਮੈਨੂੰ ਪੁੱਛਦੀ ਸੀ, ਇਹ ਖੁਦ ਕਹਿੰਦੀ ਸੀ ਕਿ ਇਹ ਮੇਰਾ ਨਾਲ ਦਾ ਵਾ, ਤੂੰ ਲਾ ਲਾ ਜ਼ੋਰ, ਜੋ ਕਰਨਾ ਤੂੰ ਕਰ ਲਾ, ਇਹ ਮੇਰਾ ਨਾਲ ਦਾ ਵਾ, ਮੈਂ ਇਹਦੇ ਨਾਲ ਰਹਿੰਦੀ ਆ। ਇਹਦੇ ਦੋ ਹਸਬੈਂਡ ਹੈਗੇ ਆ, ਜਦ ਕਿ ਇਹਦੀ ਗੱਲ ਵਿੱਚ ਨਹੀਂ ਆਉਂਦਾ ਪਿਆ। ਫਸਟ ਵਾਲੇ ਦਾ ਮੈਨੂੰ ਪਤਾ ਨਹੀਂ ਹੈ, ਉਹਦਾ ਨਾਂ ਜਿਹੜਾ ਰਾਜੂ ਆ, ਉਹਨੂੰ ਮੈਂ ਫੋਨ ਕੀਤਾ ਸੀ, ਉਹਨੇ ਮੈਨੂੰ ਖੁਦ ਦੱਸਿਆ ਸੀ ਕਿ ਭੈਣ ਜੀ ਤੁਹਾਡੇ ਹਸਬੈਂਡ ਇਹ ਦੋਨੇ ਮੇਰੀ ਘਰ ਵਾਲੀ ਇਹ ਘੁੰਮਣ ਫਿਰਨ ਜਾਂਦੇ, ਇਹਨਾਂ ਨੂੰ ਸਮਝਾ ਲਓ, ਸਮਝਾ ਲਓ, ਬਟ ਇਹ ਨਹੀਂ ਸਮਝੀ। ਉਹ ਹਸਬੈਂਡ ਜਿਹੜੇ ਇਹਦੇ ਲਾਸਟ ਵਾਲੇ ਆ, ਸੈਕਿੰਡ ਨੰਬਰ ਵਾਲੇ, ਉਹ ਕਹਿੰਦੇ ਆ ਕਿ ਮੇਰਾ ਇਹਨਾਂ ਕੋਈ ਲੈਣ ਦੇਣ ਨਹੀਂ ਹੈਗਾ। ਮੈਨੂੰ ਮਤਲਬ ਵੀ ਗੱਲਾਂ ਗੁੱਲਾਂ ਦੱਸਦੀ ਰਹੀ ਹੈ, ਮੇਰੇ ਹਸਬੈਂਡ ਦੇ ਨਾਲ ਸਾਰੀਆਂ ਗੱਲਾਂ ਗੁੱਲਾਂ ਕਰਦੀ ਰਹੀ ਹੈ।
ਤੁਸੀਂ ਕਦੀ ਪੁਲਿਸ ਪ੍ਰਸ਼ਾਸਨ ਕੋਲ ਨਹੀਂ ਗਏ ਇਸ ਦੇ ਵਿਰੋਧ ਨੂੰ ਲੈ ਕੇ?
ਨਹੀਂ ਸਰ, ਪੁਲਿਸ ਪ੍ਰਸ਼ਾਸਨ ਕੋਲ ਨਹੀਂ ਮੈਂ ਗਈ ਸੀ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦੀ ਮੇਰੇ ਹਸਬੈਂਡ ਨੂੰ ਇਨਸਾਫ ਦਿੱਤਾ ਜਾਵੇ, ਮੈਨੂੰ ਇਨਸਾਫ ਦਿੱਤਾ ਜਾਵੇ, ਜੋ ਕਿ ਸਵੇਰ ਦੇ ਆਪਣੀ ਸਾਰੀ ਫੈਮਿਲੀ ਦੇ ਨਾਲ ਇੱਥੇ ਬੈਠੇ ਹੋਏ ਆ ਆ ਕੇ, ਸਾਨੂੰ ਪਤਾ ਹੀ ਨਹੀਂ ਕੀ ਗੱਲ ਕੀ ਬਾਤ ਹੈ। ਇਨਸਾਫ ਦੀ ਮੰਗ ਕਰਦੇ ਹਾਂ ਅਸੀਂ।
ਹਾਂਜੀ, ਇੱਥੇ ਲੋਕਲ ਇੱਕ ਲੇਡੀ ਹੈ, ਉਹਦੇ ਵੱਲੋਂ ਕੰਪਲੇਂਟ ਮਿਲੀ ਸੀਗੀ ਵੀ ਲੜਕਾ ਮੈਨੂੰ ਹਰਾਸ ਕਰ ਰਿਹਾ। ਉਹ ਹੁਣ ਦੋਵੇਂ ਪਾਰਟੀਆਂ ਇਕੱਠੀਆਂ ਕੀਤੀਆਂ, ਦੇਖਦੇ ਹਾਂ ਜੋ ਸੱਚਾਈ ਹੋਈ ਉਹਦੇ ਮੁਤਾਬਕ ਕੀਤਾ ਜਾਊਗਾ। ਦੇਖਦੇ ਹਾਂ ਜੀ, it's matter of investigation, ਇਹ ਚੈੱਕ ਕਰਦੇ ਹਾਂ ਹੁਣ, ਠੀਕ ਹੈ ਜੀ। ਜੋ ਵੀ ਹੋ ਜੈਸੀ ਸੂਰਤ ਪਾਈ ਗਈ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। Thank you.